ਨਾਜ਼ਾਇਜ਼ ਸੰਬੰਧਾਂ 'ਚ ਅੜਿੱਕਾ ਬਣਦਾ ਦੇਖ ਨੂੰਹ ਵੱਲੋਂ ਆਪਣੇ ਸਾਥੀ ਨਾਲ ਮਿਲ ਕੇ ਘਰ ਦੇ ਬਾਹਰ ਸੁੱਤੇ ਪਏ ਸਹੁਰੇ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਇਸ ਅੰਨ੍ਹੇ ਕਤਲ ਦੀ ਗੁੱਥੀ ਕੁਝ ਘੰਟਿਆਂ ਵਿੱਚ ਸੁਲਝਾ ਕੇ ਔਰਤ ਅਤੇ ਉਸ ਦੇ ਸਾਥੀ ਨੂੰ ਮਾਰੂ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਮਾਨਸਾ ਮਨਮੋਹਨ ਸਿੰਘ ਔਲਖ ਨੇ ਜਾਣਕਾਰੀ ਸਾਂਝੀ ਕੀਤੀ ਕਿ ਮ੍ਰਿਤਕ ਲਾਭ ਸਿੰਘ ਦੀ ਨੂੰਹ ਅਮਨਦੀਪ ਕੌਰ, ਜਿਸ ਦਾ ਮਨਦੀਪ ਸਿੰਘ ਨਾਲ ਤਿੰਨ ਚਾਰ ਸਾਲ ਤੋਂ ਨਾਜਾਇਜ਼ ਸਬੰਧ ਸੀ ਅਤੇ ਕਿਸ ਤਰ੍ਹਾਂ ਉਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਕੱਲ੍ਹ ਸਵੇਰੇ ਸਾਨੂੰ ਬੁਢਲਾਡਾ ਪੁਲਿਸ ਸਟੇਸ਼ਨ ਦੇ ਵਿੱਚ ਫੁੱਲੂ ਵਾਲਾ ਜਿਹੜਾ ਪਿੰਡ ਹੈ, ਫੁੱਲੂ ਵਾਲਾ ਡੋਗਰਾ, ਉੱਥੋਂ ਇਤਲਾਹ ਆਈ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਮ੍ਰਿਤਕ ਲਾਭ ਸਿੰਘ ਜਿਹੜਾ ਮ੍ਰਿਤਕ ਪਾਇਆ ਗਿਆ ਕਿ ਉਹਦਾ ਕਿਸੇ ਨਾ ਕਿਸੇ ਨੇ ਕੋਈ ਅਣਪਛਾਤੇ ਬੰਦਿਆਂ ਨੇ ਮਰਡਰ ਕਰ ਦਿੱਤਾ। ਮੌਕੇ 'ਤੇ ਪਹਿਲਾਂ ਐਸ ਐਚ ਓ ਸਾਹਿਬ ਪਹੁੰਚੇ, ਫਿਰ ਡੀ ਐਸ ਪੀ ਸਾਹਿਬ ਪਹੁੰਚੇ ਬੁਢਲਾਡਾ ਵਾਲੇ, ਫਿਰ ਮੈਂ ਵੀ ਗਿਆ ਮੌਕੇ ਦੇ ਉੱਪਰ ਅਤੇ it was a kind of blind murder, ਜਿਹਦਾ ਕੁਛ ਵੀ ਸਾਨੂੰ ਕੋਈ ਸਮਝ ਨਹੀਂ ਸੀਗੀ ਆ ਰਹੀ। ਔਰ ਅਸੀਂ ਆਪੋ ਆਪਣੀਆਂ ਟੀਮਾਂ, ਆਪਾਂ ਸੀ ਆਈ ਏ ਦੀ ਟੀਮ, ਇਹਨਾਂ ਦੇ ਥਾਣੇ ਦੀ ਟੀਮ, ਸਾਰੇ ਅਸੀਂ ਮੁਸਤੈਦੀ ਦੇ ਨਾਲ ਬਿਲਕੁਲ ਡੂੰਘਾਈ ਦੇ ਨਾਲ ਇਹਦੇ ਵਿੱਚ ਅਸੀਂ ਸੰਜੀਦਾ ਹੁੰਦੇ ਹੋਏ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਸ਼ਾਮ ਤੱਕ ਅਸੀਂ ਇਹਨੂੰ ਇਹਦੀ ਸਾਰੀ ਗੁੱਥੀ ਸੁਲਝਾ ਲਈ ਸੀਗੀ। ਐਕਚੁਅਲ ਜਿਹੜਾ ਮ੍ਰਿਤਕ ਹੈ ਲਾਭ ਸਿੰਘ, ਇਹ ਐਲ ਆਈ ਸੀ 'ਚ ਨੌਕਰੀ ਕਰਦਾ ਹੈ, ਕੈਸ਼ੀਅਰ ਉੱਥੇ ਜਗਰਾਉਂ 'ਚ, ਔਰ ਇਹਦੀ ਇਕੱਤੀ ਇਸੇ ਮਹੀਨੇ ਦੀ ਇਕੱਤੀ ਤਰੀਕ ਨੂੰ ਇਹਦੀ ਰਿਟਾਇਰਮੈਂਟ ਸੀਗੀ। ਇਹਦੀ ਜੋ ਗੁੱਥੀ ਸੁਲਝਾਈ ਆ ਉਸ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਨੂੰਹ ਦਾ ਪਿੰਡ ਦੇ ਨਾਲ ਹੀ ਤਿੰਨ ਚਾਰ ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ ਅਤੇ ਹੁਣ ਉਹਨੂੰ ਜਿਸ ਤਰ੍ਹਾਂ ਇਕੱਤੀ ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ, ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਘਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ, ਅਤੇ ਜਿਹੜਾ ਸਾਡਾ ਮਿਲਣ ਦਾ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ ਇਹਦਾ ਇਹ ਖਤਰਾ ਸਾਬਤ ਹੋ ਸਕਦਾ, ਇਹ ਸਾਡੇ 'ਚ ਅੜਿੱਕਾ ਹੋਊਗਾ। ਅਤੇ ਉਹਨੇ ਫਿਰ ਆਪਣਾ ਜਿਹੜਾ ਆਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਅੱਜ ਇਹ ਘਰ ਤੋਂ ਬਾਹਰ ਜਿਹੜਾ ਸੁੱਤਾ ਪਿਆ ਹੈ ਓਪਨ ਦੇ ਵਿੱਚ। ਅਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬਾਲਾ ਹੁੰਦਾ ਲੱਕੜ ਵਾਲਾ, ਜਿਹਦਾ ਜਿਹੜਾ ਛੱਤਾਂ 'ਚ ਪੈਂਦਾ, ਉਹਦੇ ਨਾਲ ਉਹਨੇ ਇਹਦਾ ਜਿਹੜਾ ਮ੍ਰਿਤਕ ਜਿਹੜਾ ਹੈਗਾ ਲਾਭ ਸਿੰਘ, ਇਹਦਾ ਕਤਲ ਜਿਹੜਾ ਕੀਤਾ ਹੋਇਆ। ਇਹਦੇ ਵਿੱਚ ਅਸੀਂ ਨੌ ਔਰ ਜਿਹੜਾ ਕਾਤਲ ਹੈ ਦੋਵਾਂ ਦੀ ਗ੍ਰਿਫਤਾਰੀ ਕਰ ਲਈ ਹੈ ਅਤੇ ਜਿਹੜਾ ਕਾਤਲ ਹੈ ਉਹਨੇ ਆਪਣਾ ਇਕਬਾਲੇ ਜੁਰਮ ਵੀ ਕਰ ਲਿਆ। ਉਹਦੇ ਕੋਲੋਂ ਜਿਹੜਾ ਅਸੀਂ ਹਥਿਆਰ, ਜਿਸ ਤਰ੍ਹਾਂ ਮੈਂ ਦੱਸਿਆ, ਜਿਹੜੀ ਬਾਲੀ ਹੈ ਲੱਕੜ ਦੀ, ਉਹ ਵੀ ਬਰਾਮਦ ਕਰ ਲਈ ਹੈ ਜਿਸ ਦੇ ਨਾਲ ਉਹਨੇ ਇਹ ਅੰਜਾਮ ਦਿੱਤਾ। ਪਤਾ ਲੱਗਾ ਹੈ ਕਿ ਇਹਨਾਂ ਦਾ ਪਹਿਲਾਂ ਸੀਗਾ, ਤਲਾਕ ਤੱਕ ਵੀ ਪਹੁੰਚ ਗਈ ਸੀਗੀ ਗੱਲਬਾਤ, ਬਟ ਫਿਰ ਵਿੱਚ ਮੋਤਬਰਾਂ ਨੇ ਪੈ ਕੇ ਸੈਟਲਮੈਂਟ ਕਰਾਤੀ ਸੀਗੀ। ਹੁਣ ਇਸ ਵੇਲੇ ਲੇਟੈਸਟ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀਗੀ। ਮੁੰਡਾ ਜਿਹੜਾ ਮਰਡਰਰ ਹੈ ਉਹਦੇ ਕਹਿਣ ਦੇ ਮੁਤਾਬਕ ਤਾਂ ਉਹੀ ਹੈ ਕਿ ਸੀਗਾ ਇਹਨਾਂ ਨੂੰ ਅੜਿੱਕਾ, ਲੇਕਿਨ ਇੱਕਦਮ ਜਦੋਂ ਉਹਨੇ ਦੱਸਿਆ ਕਿ ਅੱਜ ਪਿਆ ਹੈ ਤੇ ਉਹਨੇ ਉਸੇ ਵੇਲੇ ਅੰਜਾਮ ਦੇ ਦਿੱਤਾ ਇਸ ਚੀਜ਼। ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਜੋ ਵੀ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਬੁਢਲਾਡਾ ਤੋਂ ਕੈਮਰਾਮੈਨ ਹਰਦੀਪ ਸਿੰਘ ਨਾਲ ਅਮਨ ਮਹਿਤਾ ਦੀ ਖਾਸ ਰਿਪੋਰਟ।